ਦਿੱਲੀ ਗੁਰਦੁਆਰਾ ਕਮੇਟੀ ਨੇ ਗਰਮੀ ਦੀਆਂ ਛੁੱਟੀਆਂ 'ਚ ਬੱਚਿਆਂ ਲਈ ਇੱਕ ਤੋਂ ਇੱਕੀ ਜੂਨ ਤੱਕ ਦੇਸ਼ ਭਰ 'ਚ ਗੁਰਮਤਿ ਕੈਂਪ ਲਾਏ ਨੇ। ਪਿਛਲੇ ਢਾਈ ਸਾਲਾਂ ਤੋਂ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਨਵੀਂ ਪੀੜ੍ਹੀ ਨੂੰ ਗੁਰਮਤਿ ਨਾਲ ਜੋੜਿਆ ਜਾ ਸਕੇ। ਗੁਰਮਤਿ ਦੇ ਨਾਲ-ਨਾਲ ਪੰਜਾਬੀ ਮਾਂ ਬੋਲੀ ਦੇ ਨਾਲ ਜੋੜਨ ਦੇ ਵੀ ਤਹੱਈਏ ਲਗਾਤਾਰ ਕੀਤੇ ਜਾ ਰਹੇ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਨੇ ਦੱਸਿਆ ਕਿ ਦਿੱਲੀ ਗੁਰਦੁਆਰਾ ਕਮੇਟੀ ਵੱਲੋਂ ਆਪਣੇ ਧਰਮ ਪ੍ਰਚਾਰ ਵਿੰਗ ਦੇ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ ਦੀ ਅਗਵਾਈ ਹੇਠ ਆਪਣੇ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਤਹਿਤ ਇੱਕ ਤੋਂ ਇੱਕੀ ਜੂਨ ਤੱਕ ਦਿੱਲੀ, ਦੇਸ਼ ਦੇ ਹੋਰ ਹਿੱਸਿਆਂ ਤੇ ਦੁਨੀਆ ਭਰ ਦੇ ਵਿੱਚ ਗੁਰਮਤਿ ਕੈਂਪ ਲਗਾਏ ਜਾ ਰਹੇ ਨੇ।
ਮੇਰਾ ਨਾਮ ਹਰਪ੍ਰੀਤ ਕੌਰ ਹੈ।
ਬੇਟਾ, ਤੁਸੀਂ ਗੁਰਮਤਿ ਕੈਂਪ 'ਚ ਕੀ ਕੀ ਸਿੱਖਿਆ?
ਅਸੀਂ ਗੁਰਮਤਿ ਕੈਂਪ ਵਿੱਚ ਗੁਰੂ ਸ ਗੁਰਮਤਿ, ਗੁਰੂ ਸਾਖੀਆਂ ਅਤੇ ਗੁਰੂ ਇਤਿਹਾਸ ਸਿੱਖਿਆ ਹੈ।
ਇਸ ਤੋਂ ਇਲਾਵਾ ਕਿਸ ਤਰ੍ਹਾਂ ਲੱਗਿਆ ਗੁਰਮਤਿ ਕੈਂਪ ਵਿੱਚ ਆ ਕੇ?
ਗੁਰਮਤਿ ਕੈਂਪ ਵਿੱਚ ਸਾਡੇ ਅਧਿਆਪਕ ਸਾਨੂੰ ਬੜੇ ਹੀ ਸ ਸਹਿਜ ਸੁਭਾਅ ਨਾਲ ਅਤੇ ਬੜੇ ਹੀ ਰੌਚਕ ਢੰਗ ਨਾਲ ਸਾਨੂੰ ਮੁਹਾਰਨੀ ਅਤੇ ਹੋਰ ਵੀ ਚੀਜ਼ਾਂ ਸਿਖਾਉਂਦੀਆਂ ਹਨ।
ਗੁਰੂ ਰਾਮਦਾਸ ਨਗਰ, ਲక్ష్ਮੀ ਨਗਰ ਗੁਰਦੁਆਰਾ ਸਿੰਘ ਸਭਾ ਤੋਂ ਹਰਪ੍ਰੀਤ ਕੌਰ ਅਧਿਆਪਕਾ।
ਮੈਡਮ, ਕੀ ਕੀ ਇਸ ਵਾਰ ਤੁਸੀਂ ਬੱਚਿਆਂ ਨੂੰ ਗੁਰਮਤਿ ਕੈਂਪ ਦੇ ਵਿੱਚ ਸਿਖਾਇਆ?
ਅਸੀਂ ਆਪਣੇ ਗੁਰਮਤਿ ਕੈਂਪ ਵਿੱਚ ਬੱਚਿਆਂ ਨੂੰ ਬੜੇ ਰੋਚਕ ਢੰਗ ਨਾਲ ਗਾ ਕੇ ਮੁਹਾਰਨੀ ਸਿਖਾਈ ਹੈ, ਜੋ ਕਿ ਅੱਜਕੱਲ੍ਹ ਮੁਹਾਰਨੀ ਬੱਚਿਆਂ ਨੂੰ ਨਹੀਂ ਪਤਾ ਹੁੰਦੀ। ਬਕਾਇਦਾ ਬੱਚਿਆਂ ਨੂੰ ਐਕਸ਼ਨ ਦੱਸੇ ਗਏ ਕਿ ਅਗਰ ਵਰਨ ਹੈ ਤੇ ਉਹਦੇ ਸੱਜੇ ਪਾਸੇ ਜਾਂ ਖੱਬੇ ਪਾਸੇ ਹੱਥ ਚੁੱਕਣਾ ਹੈ। ਉਸ ਤੋਂ ਬਾਅਦ ਗੁਰੂ ਸਾਖੀਆਂ, ਗੁਰੂ ਇਤਿਹਾਸ, ਪੰਜਾਬੀ ਵਰਣਮਾਲਾ ਪੈਂਤੀ ਅੱਖਰੀ ਦੇ ਇਲਾਵਾ ਅਸੀਂ ਬੱਚਿਆਂ ਨੂੰ ਗੁਰੂ ਮਰਿਆਦਾ ਵਿੱਚ ਰਹਿ ਕੇ ਕਿਸ ਤਰ੍ਹਾਂ ਦਸਤਾਰ ਔਰ ਪਟਕੇ ਦੀ ਅਹਿਮੀਅਤ ਹੈ, ਅਸੀਂ ਜਰਾਬਾਂ ਨਹੀਂ ਪਾਉਣੀਆਂ, ਕੀਰਤਨ ਸਰਵਣ ਕਰਨਾ ਅੱਖਾਂ ਬੰਦ ਕਰਕੇ। ਛੋਟੇ ਛੋਟੇ ਬੱਚਿਆਂ ਨੇ ਮੂਲ ਮੰਤਰ ਸਾਹਿਬ ਦਾ ਪਾਠ ਕੀਤਾ ਸੀ ਕਿ ਗੁਰਪ੍ਰਸਾਦ ਤੱਕ ਹੀ ਮੂਲ ਮੰਤਰ ਸਾਹਿਬ ਹੁੰਦਾ ਹੈ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ, ਇਹ ਸ਼ਲੋਕ ਹੈ। ਜਿਵੇਂ ਕਿ ਵੱਡੇ ਵੱਡੇ ਵੀ ਇਸ ਚੀਜ਼ ਨੂੰ ਗਲਤੀ ਕਰ ਜਾਂਦੇ ਹਨ। ਅਸੀਂ ਬੱਚਿਆਂ ਨੂੰ ਮੁੱਢਲੀ ਜਾਣਕਾਰੀ ਗੁਰੂ ਮਰਿਆਦਾ ਦੀ ਦੇਣ ਦੀ ਕੋਸ਼ਿਸ਼ ਕੀਤੀ ਔਰ ਮੈਨੂੰ ਮਾਣ ਹੈ ਕਿ ਇਸੇ ਕੈਂਪ ਵਿੱਚ ਪਿਛਲੇ ਤਿੰਨ ਸਾਲ ਤੋਂ ਮੈਨੂੰ ਸੇਵਾ ਮਿਲੀ ਹੋਈ ਹੈ। ਇਸ ਵਾਰ ਸਾਡੇ ਇਲਾਕੇ ਦੇ ਬੱਚਿਆਂ ਦੇ ਤਿਹੱਤਰ ਕਾਊਂਟਿੰਗ ਸੀ, ਜਿਹਦੇ ਵਿੱਚ ਨਾ ਸਿਰਫ ਸਿੱਖ, ਹਿੰਦੂ, ਮੁਸਲਿਮ ਬੱਚਿਆਂ ਦੇ ਨਾਲ ਨਾਲ ਮੇਰੀ ਉਮਰ ਦੀਆਂ ਭੈਣਾਂ ਨੇ ਵੀ ਪੰਜਾਬੀ ਗੁਰਮੁਖੀ ਲਿਪੀ ਸਿੱਖੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗਾ ਸਾਰੇ ਬੱਚਿਆਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਜਿਹੜਾ ਉਪਰਾਲਾ ਉਹ ਆਪ ਕਰਦੇ ਆ ਕਿ ਇੱਕੀ ਦਿਨ ਲਗਾਤਾਰ ਗਰਮੀ ਦੇ ਛੁੱਟੀ 'ਚ ਪਹਿਲੀ ਤਰੀਕ ਤੋਂ ਲੈ ਕੇ ਇੱਕੀ ਤਰੀਕ ਤੱਕ ਜਿਹੜੇ ਗੁਰਮਤਿ ਕੈਂਪਾਂ ਦੇ ਵਿੱਚ ਇਹਨਾਂ ਨੇ ਹਾਜ਼ਰੀਆਂ ਭਰੀਆਂ ਔਰ ਗੁਰੂ ਦੀਆਂ ਸਿੱਖਿਆਵਾਂ ਲਈਆਂ, ਗੁਰਮਤਿ ਦੇ ਧਾਰਨੀ ਬਣੇ ਆ, ਗੁਰੂ ਇਤਿਹਾਸ ਦੇ ਨਾਲ ਜੁੜੇ ਆ। ਇਹ ਸਾਰੇ ਕੰਮ ਜਿਹੜੇ ਆ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਏ ਗਏ ਇਸ ਗੁਰਮਤਿ ਕੈਂਪਾਂ ਦੇ ਵਿੱਚ ਸਿਖਾਏ ਜਾਂਦੇ ਆ। ਔਰ ਇਸ ਵਾਰੀ ਨਵੇਕਲਾ ਉਪਰਾਲਾ ਕਿ ਜਿਹੜੇ ਬੱਚਿਆਂ ਨੂੰ ਦਸਤਾਰਬੰਦੀ ਦੀ ਵੀ ਸਿਖਾਉਣ ਦੀ ਗੱਲ ਕੀਤੀ ਹੈ, ਗੱਤਕੇ ਦੇ ਜੋਹਰਾਂ ਨਾਲ ਵੀ ਜੋੜਨ ਦੀ ਗੱਲ ਕੀਤੀ ਹੈ, ਔਰ ਜਿਹੜੇ ਜਿਹੜੇ ਬੱਚੇ ਪਿਛਲੇ ਸਾਲ ਜਿਹੜੇ ਪੰਜਾਬੀ ਨਹੀਂ ਪੜ੍ਹ ਸਕਦੇ ਸੀ, ਉਹ ਪੰਜਾਬੀ ਸਿਖਾਈ ਸੀ, ਇਸ ਵਾਰੀ ਉਹਨਾਂ ਨੂੰ ਗੁਰੂ ਦੇ ਚਰਨੀ ਵੀ ਲਾਇਆ ਗਿਆ। ਇਹ ਉਪਰਾਲਾ ਜਿਹੜਾ ਹਰ ਸਾਲ ਅੱਗੇ ਵੱਧ ਚੜ੍ਹ ਕੇ ਕੀਤਾ ਔਰ ਸਾਨੂੰ ਖੁਸ਼ੀ ਹੈ ਕਿ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਨਾਲ ਲੱਗਦੇ ਹੋਏ ਬਾਕੀ ਇਲਾਕਿਆਂ ਦੇ ਵਿੱਚ ਵੀ ਤਕਰੀਬਨ ਸੋਲਾਂ ਹਜ਼ਾਰ ਤੋਂ ਉੱਤੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਔਰ ਇਹ ਗਿਣਤੀ ਸਿਰਫ ਬੱਚਿਆਂ ਦੀ ਜਿਹੜੀ ਇਹ ਫਿਜ਼ੀਕਲ ਹੈ, ਜਿਹੜੇ ਆਨਲਾਈਨ ਕਲਾਸਿਸ ਦੇ ਵਿੱਚ ਜੁੜੇ ਨੇ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਸੋ ਮੈਂ ਸਮਝਦਾ ਕਿ ਇਹ ਉਪਰਾਲਾ ਜਿਹੜਾ ਸ਼ੁਰੂ ਕੀਤਾ ਸੀ ਧਰਮ ਪ੍ਰਚਾਰ ਵਿੰਗ ਵੱਲੋਂ ਦੋ ਸਾਲ ਪਹਿਲਾਂ, ਉਹ ਲਗਾਤਾਰ ਇੱਕ ਅੱਗੇ ਆਪਣੀ ਰਫ਼ਤਾਰ ਫੜ ਚੁੱਕਾ ਔਰ ਅੱਜ ਬੱਚਿਆਂ ਦੇ ਵਿੱਚ ਜੋਸ਼ ਹੁੰਦਾ ਕਿ ਗਰਮੀਆਂ ਦੀਆਂ ਛੁੱਟੀਆਂ ਆਉਣਗੀਆਂ ਤੇ ਅਸੀਂ ਗੁਰਮਤਿ ਦੀਆਂ ਕਲਾਸਾਂ ਲੈਣੀਆਂ ਔਰ ਉਹਨਾਂ ਕਲਾਸਾਂ 'ਚ ਜਾਣ ਵਾਸਤੇ ਅਸੀਂ ਤਿਆਰੀ ਵੀ ਕਰਕੇ ਜਾਣੀ ਹੈ। ਸੋ ਇਹ ਜਿਹੜੀਆਂ ਜਦ ਤਿਆਰੀਆਂ ਹੁੰਦੀਆਂ ਛੋਟੀ ਉਮਰ ਦੇ ਵਿੱਚ, ਜਦ ਬੱਚੇ ਆਪਣਾ ਗੁਰ ਇਤਿਹਾਸ ਦੇ ਬਾਰੇ ਜਾਣਦੇ ਆ, ਗੁਰੂ ਦੇ ਨਾਲ ਜੁੜਦੇ ਆ, ਤੇ ਅੱਗੇ ਆਉਣ ਵਾਲੀ ਜਿਹੜੀ ਸਾਡੀ ਇੱਕ ਫਿਕਰ ਖਤਮ ਹੁੰਦੀ ਹੈ ਕਿ ਜਿਹੜਾ ਬੱਚਾ ਅੱਜ ਗੁਰੂ ਦੇ ਨਾਲ ਜੁੜਿਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਤੋਂ ਵੀ ਦੂਰ ਰਹੇਗਾ, ਉਹ ਬੱਚਾ ਪਤਿਤ ਪੁਣੇ ਤੋਂ ਵੀ ਦੂਰ ਰਹੇਗਾ ਔਰ ਆਪਣੇ ਗੁਰੂ ਨੂੰ ਅਕੀਦਾ ਭੇਟ ਕਰਦਾ ਹੋਇਆ ਆਪਣਾ ਜੀਵਨ ਸਫਲ ਕਰੇਗਾ। ਸੋ ਮੈਂ ਸਾਰਿਆਂ ਨੂੰ, ਇੱਥੇ ਪਾਰਟਿਸਿਪੇਟ ਕਰਨ ਵਾਲਿਆਂ ਨੂੰ, ਉਹਨਾਂ ਦੇ ਵਿਦਿਆਰਥੀਆਂ ਨੂੰ, ਜਿੰਨੇ ਵੋਲੰਟੀਅਰਸ, ਤਕਰੀਬਨ ਹਜ਼ਾਰ ਤੋਂ ਉੱਤੇ ਵੋਲੰਟੀਅਰ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ, ਸਾਡੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਾਹਿਬ ਨੂੰ, ਸਮੁੱਚੀ ਦਿੱਲੀ ਗੁਰਦੁਆਰਾ ਕਮੇਟੀ ਦੀ ਟੀਮ ਨੂੰ ਔਰ ਨਾਲ ਜਿਹੜੇ ਵੀ ਹੈੱਡ ਗ੍ਰੰਥੀ ਸਾਹਿਬ ਉਹਨਾਂ ਨੇ ਪਾਰਟਿਸਿਪੇਟ ਕੀਤਾ, ਸਾਰਿਆਂ ਨੂੰ ਵਧਾਈ ਦਿੰਦਾ।
ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਤਿੰਨ ਸਾਲਾਂ ਤੋਂ ਇਹ ਗੁਰਮਤਿ ਕੈਂਪ ਲਗਾਏ ਜਾ ਰਹੇ ਸਨ।
ਔਰ ਪਿਛਲੇ ਸਾਲ ਬਹੁਤ ਵੱਡਾ ਸਾਨੂੰ ਉਤਸ਼ਾਹ ਮਿਲਿਆ ਜਦੋਂ ਤੇਰਾਂ ਚੌਦਾਂ ਹਜ਼ਾਰ ਬੱਚੇ ਦਿੱਲੀ ਦੇ ਅਲੱਗ-ਅਲੱਗ ਕੋਨਿਆਂ ਤੋਂ ਗੁਰਮਤਿ ਕੈਂਪਾਂ ਦੇ ਵਿੱਚ ਆਏ ਔਰ ਫਾਈਨਲ ਸਮਾਗਮ ਭਾਈ ਲੱਖੀ ਸ਼ਾਹ ਬੰਜਾਰਾ ਹਾਲ ਦੇ ਵਿੱਚ ਹੋਏ ਸੀ। ਇਸੇ ਤਰ੍ਹਾਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੇ ਇੱਥੇ ਪਾਰਟਿਸਿਪੇਟ ਕੀਤਾ। ਇਸ ਵਾਰ ਅਸੀਂ ਹੋਰ ਵੱਡੇ ਪੱਧਰ ਦੇ ਉੱਤੇ ਕੈਂਪ ਲਗਾਏ ਔਰ ਦਿੱਲੀ ਤੋਂ ਇਲਾਵਾ ਉੱਤਰ ਪ੍ਰਦੇਸ਼, ਉੱਤਰਾਖੰਡ, ਹਰਿਆਣਾ, ਯੂਪੀ, ਬਹੁਤ ਜਗ੍ਹਾ ਦੇ ਉੱਤੇ, ਰਾਜਸਥਾਨ ਦੇ ਵਿੱਚ ਵੀ ਕੈਂਪ ਲਗਾਏ ਔਰ ਉੱਥੋਂ ਵੀ ਬੱਚੇ ਇਸ ਇੱਥੇ ਫਾਈਨਲ ਸਮਾਗਮ ਦੇ ਵਿੱਚ ਆ ਰਹੇ ਆ। ਅੱਜ ਵੀ ਕਰੀਬ ਸਾਢੇ ਚਾਰ ਹਜ਼ਾਰ ਦੇ ਕਰੀਬ ਬੱਚੇ ਜਿਹੜੇ ਆ ਅੱਜ ਇੱਥੇ ਪਾਰਟਿਸਿਪੇਟ ਕਰ ਰਹੇ ਆ। ਇੰਨੀ ਗਿਣਤੀ ਦੇ ਵਿੱਚ ਕੱਲ੍ਹ ਵੀ ਕਰਨੇ ਆ। ਟੋਟਲ ਸੋਲਾਂ ਹਜ਼ਾਰ ਤੋਂ ਵੱਧ ਬੱਚਿਆਂ ਨੇ ਜਿਹੜੇ ਕੈਂਪਾਂ ਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਇਹ ਇੱਕ ਬਹੁਤ ਵੱਡਾ ਇਤਿਹਾਸਕ, ਮੈਂ ਸਮਝਦਾ, ਕਦਮ ਸੀ ਔਰ ਜਿਹਦੇ ਵਿੱਚ ਸਾਨੂੰ ਬੜੀ ਮਨ ਨੂੰ ਪ੍ਰਸੰਨਤਾ ਹੋਈ ਆ ਕਿ ਜੋ ਅਸੀਂ ਉਪਰਾਲਾ ਸੋਚ ਕੇ ਕੀਤਾ ਸੀ, ਉਸ ਦੇ ਵਿੱਚ ਬਹੁਤ ਵੱਡੀ ਕਾਮਯਾਬੀ ਮਿਲੀ ਆ ਔਰ ਬੱਚਿਆਂ ਨੇ ਗਰਮੀਆਂ ਦੀਆਂ ਛੁੱਟੀਆਂ ਦਾ ਭਰਪੂਰ ਲਾਹਾ ਲਿਆ ਹੈ, ਜਿੱਥੇ ਗੁਰਬਾਣੀ ਕੀਰਤਨ ਉਹਨਾਂ ਨੇ ਸਿਖਲਾਈ ਲਈ ਹੈ, ਸਿੱਖ ਇਤਿਹਾਸ ਦੀ ਮੁੱਢਲੀ ਜਾਣਕਾਰੀ ਉਹਨਾਂ ਨੂੰ ਦਿੱਤੀ ਗਈ ਹੈ, ਉੱਥੇ ਨਾਲ ਹੀ ਗੱਤਕਾ, ਦਸਤਾਰ ਸਜਾਉਣਾ, ਗੱਤਕਾ ਖੇਲਣਾ, ਇਹ ਸਾਰੀਆਂ ਚੀਜ਼ਾਂ ਬੱਚਿਆਂ ਨੇ ਕੈਂਪਾਂ ਦੇ ਵਿੱਚ ਸਿੱਖੀਆਂ ਹੈ ਔਰ ਇੱਥੇ ਲਾਈਵ ਦੋ ਦਿਨ ਜਿਹੜਾ ਬੱਚੇ ਆਪਣਾ ਪਰਫਾਰਮ ਕਰਕੇ ਦਿਖਾ ਰਹੇ ਆ। ਸੋ ਇਹ ਜੋ ਸਿੱਖੀ ਦੀਆਂ ਜੜ੍ਹਾਂ ਹੈ, ਮੈਂ ਸਮਝਦਾ ਬਹੁਤ ਹੀ ਇਹਦੇ ਨਾਲ ਮਜ਼ਬੂਤ ਹੋਣਗੀਆਂ ਔਰ ਇਹ ਬੱਚਿਆਂ ਨੇ ਜੋ ਅੱਜ ਸਿੱਖ ਲਿਆ ਹੈ, ਇਹ ਇਹਨਾਂ ਦਾ ਤਾਂ ਉਮਰ ਇਹਨਾਂ ਨੂੰ ਬੱਚਿਆਂ ਨੂੰ ਇਹ ਕੈਂਪ ਦੇ ਵਿੱਚ ਜੋ ਸਿਖਲਾਈ ਦਿੱਤੀ ਆ, ਇਹ ਯਾਦ ਰਹੇਗੀ ਔਰ ਇਹ ਸਿੱਖੀ ਦੇ ਨਾਲ ਹਮੇਸ਼ਾ ਜੁੜੇ ਰਹਿਣਗੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਧਰਮ ਪ੍ਰਚਾਰ ਕਮੇਟੀ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ।
ਕੇਵਲ ਸਕੂਲੀ ਬੱਚਿਆਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਜਾਂ ਅਦਰ ਬੱਚੇ ਵੀ ਸੀ?
ਇਹਦੇ 'ਚ ਜ਼ਿਆਦਾਤਰ ਬੱਚੇ ਜਿਹੜੇ ਆ ਉਹ ਸਕੂਲੀ ਬੱਚੇ ਸੀ, ਲੇਕਿਨ ਉਸ ਦੇ ਨਾਲ ਨਾਲ ਅਗਰ ਕੋਈ ਵੱਡੇ ਵੀ ਜਿਨ੍ਹਾਂ ਨੂੰ ਪੰਜਾਬੀ ਗੁਰਮੁਖੀ ਨਹੀਂ ਆਉਂਦੀ ਜਾਂ ਗੁਰਬਾਣੀ ਸਿੱਖਣਾ ਚਾਹੁੰਦੇ ਆ, ਉਹਨਾਂ ਨੇ ਵੀ ਪਾਰਟਿਸਿਪੇਟ ਕੀਤਾ ਹੈ, ਉਹਨਾਂ ਨੇ ਵੀ ਇਸ ਦਾ ਲਾਹਾ ਲਿਆ ਹੈ।
ਸਿੱਖ ਕਮਿਊਨਿਟੀ ਨਾਲ ਰਿਲੇਟਡ ਸੀਗੇ ਬੱਚੇ ਜਾਂ ਅਦਰ?
ਦੇਖੋ, ਇੱਥੇ ਕੋਈ ਰਿਸਟ੍ਰਿਕਸ਼ਨ ਨਹੀਂ ਸੀ ਕਿ ਕੇਵਲ ਸਿੱਖ ਕਮਿਊਨਿਟੀ ਨਾਲ ਰਿਲੇਟਡ ਆਣ, ਕੋਈ ਵੀ ਕਿਸੇ ਧਰਮ ਦਾ ਵੀ ਆ ਕੇ ਗੁਰਬਾਣੀ ਸਿੱਖ ਸਕਦਾ ਹੈ, ਲੇਕਿਨ ਜ਼ਿਆਦਾਤਰ ਬੱਚੇ ਜਿਹੜੇ ਸਾਡੇ ਆ ਉਹ ਸਿੱਖ ਧਰਮ ਦੇ ਨਾਲ ਬਿਲੋਂਗ ਕਰਦੇ ਬੱਚੇ ਆ। ਹਾਲਾਂਕਿ ਸਹਿਜਧਾਰੀ ਬੱਚੇ ਵੀ ਆਏ ਆ ਵਿੱਚ, ਲੇਕਿਨ ਸਿੱਖ ਧਰਮ ਨੂੰ ਬਿਲੋਂਗ ਕਰਨ ਵਾਲੇ ਜ਼ਿਆਦਾ ਆਏ ਆ। ਔਰ ਇਹ ਜਿਹੜਾ ਮੈਸੇਜ ਹੈ, ਇਹ ਆਲ ਓਵਰ ਇੰਡੀਆ ਦੇ ਵਿੱਚ ਬਹੁਤ ਦੂਰ ਦੂਰ ਤੱਕ ਪਹੁੰਚਿਆ ਹੈ। ਇਸ ਵਾਰੀ ਸਾਡਾ ਕੈਂਪ ਜਿਹੜਾ ਹੁਣ ਅਰੁਣਾਚਲ 'ਚ ਵੀ ਲਗਾਏ ਜਾ ਰਿਹਾ, ਮੇਘਾਲਿਆ 'ਚ ਵੀ, ਅਸੀਂ ਨਾਰਥ ਈਸਟ ਦੇ ਵਿੱਚ ਵੀ ਲਗਾ ਰਹੇ ਹਾਂ ਔਰ ਤੇਲੰਗਾਨਾ ਦੇ ਵਿੱਚ ਵੀ ਅਸੀਂ ਲਗਾ ਰਹੇ ਹਾਂ। ਇਹ ਬਹੁਤ ਵੱਡਾ ਸਾਡਾ ਮੈਸੇਜ ਆਲ ਓਵਰ ਇੰਡੀਆ ਦੇ ਵਿੱਚ ਗਿਆ ਹੈ।